ਮਾਈ ਡੀਅਰ ਫਰੈਂਡਸ, ਅੱਜ ਮੈਂ ਤੁਹਾਨੂੰ ਇੱਕ ਜਿਹੜਾ ਡਰਾਇੰਗ ਦਿਖਾ ਰਹੀ ਹਾਂ, ਇਹਦੇ ਉੱਤੇ ਵੀਟ ਸਟ੍ਰਾ ਨਾਲ ਆਰਟ ਕਰਕੇ ਦਿਖਾਉਂਗੀ। ਤੁਸੀਂ ਮੇਰਾ ਇਹ ਚੈਨਲ ਦੇਖ ਰਹੇ ਹੋ 3-4 ਦਿਨਾਂ ਤੋਂ, ਤੇ ਅੱਜ ਮੈਂ ਜਿਹੜੀ ਇੱਕ ਬੱਚੇ ਦੀ ਤੇ ਇੱਕ ਫੁੱਲਦਾਨ ਦੀ ਇੱਕ ਡਰਾਇੰਗ ਤਿਆਰ ਕਰ ਰਹੀ ਹਾਂ। ਉਹਨੂੰ ਟਰੇਸ ਕਰਨਾ ਸਭ ਤੋਂ ਪਹਿਲਾਂ। ਟਰੇਸ ਕਰਨ ਤੋਂ ਬਾਅਦ ਉਹਦੇ ਉੱਤੇ ਅਸੀਂ ਪਤਲੀਆਂ ਪਤਲੀਆਂ ਕੱਟੀਆਂ ਹੋਈਆਂ ਜਿਹੜੀਆਂ ਹੈਗੀਆਂ ਸਟ੍ਰਿਪਸ, ਪਿਛਲੇ ਦਿਨਾਂ 'ਚ ਮੈਂ ਤੁਹਾਨੂੰ ਕੱਟ ਕੇ ਦਿਖਾਈਆਂ ਸੀਗੀਆਂ। ਕਣਕ ਦੇ ਜਿਹੜੇ ਡੱਕੇ ਹੁੰਦੇ ਆ, ਉਹਨਾਂ ਨੂੰ ਚਾਕੂ ਜਾਂ ਕੈਂਚੀ ਬਲੇਡ ਨਾਲ ਕੱਟ ਕੇ ਅਸੀਂ ਸਟ੍ਰਿਪਸ ਤਿਆਰ ਕਰਕੇ ਰੱਖ ਲੈਂਦੇ ਹਾਂ। ਤਾਂ ਇਹ ਸਟ੍ਰਿਪਸ ਨੂੰ ਅਸੀਂ ਇਕੱਲਾ ਇਕੱਲਾ ਕਰਕੇ ਉਹਦੇ 'ਤੇ ਲਾਵਾਂਗੇ ਫੈਵੀਕੋਲ ਦੀ ਮਦਦ ਨਾਲ ਜਾਂ ਗਲੂ ਗਨ ਦੀ ਮਦਦ ਦੇ ਨਾਲ। ਤੁਹਾਡੇ ਸਾਹਮਣੇ ਮੈਂ ਲਾ ਕੇ ਦਿਖਾ ਰਹੀ ਹਾਂ। ਕੰਮ ਕਾਫੀ ਪੇਸ਼ੈਂਸ ਦਾ ਹੁੰਦਾ, ਤਾਂ ਇਹਨੂੰ ਕਰਨਾ ਤਾਂ ਹੈਗਾ ਹੌਲੀ ਹੌਲੀ ਹੁੰਦਾ। ਅਸੀਂ ਰੈਸਟ ਲੈ ਕੇ ਵੀ ਕਰ ਸਕਦੇ ਹਾਂ, ਪਰ ਜੇ ਤੁਹਾਡੀ ਸਿਟਿੰਗ ਜ਼ਿਆਦਾ ਤਾਂ ਤੁਸੀਂ ਇੱਕ ਸਿਟਿੰਗ ਦੇ ਵਿੱਚ ਹੀ ਬਣਾ ਸਕਦੇ ਹੋ। ਕੋਈ ਇੱਕ ਘੰਟੇ ਕੁ ਦੇ ਵਿੱਚ ਸਾਰਾ ਪ੍ਰੋਜੈਕਟ ਤਿਆਰ ਹੋ ਜਾਂਦਾ। ਅਤੇ ਮੇਰਾ ਕਹਿਣ ਦਾ ਮਤਲਬ ਹੁੰਦਾ ਵੀ ਅਸੀਂ ਜ਼ਿਆਦਾ ਦੇਰ ਬੈਠਦੇ ਹਾਂ, ਬੱਚਿਆਂ ਨੂੰ ਬੈਠਣ ਦੀ ਪ੍ਰੈਕਟਿਸ ਹੋ ਜਾਂਦੀ ਹੈ, ਸੀਟਿੰਗ ਵੱਧ ਜਾਂਦੀ ਹੈ ਸਾਡੀ। ਨਾਲੇ ਅਸੀਂ ਥੋੜ੍ਹੀ ਦੇਰ ਵਾਸਤੇ ਅਸੀਂ ਲੋਕਾਂ ਤੋਂ ਦੂਰ ਹੋ ਜਾਂਦੇ ਹਾਂ, ਹੈ ਨਾ, ਆਪਣੇ ਆਪ ਨਾਲ ਜੁੜਦੇ ਹਾਂ, ਸ਼ਾਂਤੀ 'ਚ ਬੈਠਦੇ ਹਾਂ। ਇਹ ਸਭ ਤੋਂ ਵੱਡਾ ਕੰਮ ਹੁੰਦਾ ਵੀ ਸਾਨੂੰ ਕਿਸੇ ਕੰਮ ਨੂੰ ਅਸੀਂ ਸ਼ੁਰੂ ਕੀਤਾ ਅਤੇ ਪੂਰਾ ਕਰਨਾ। ਅੱਧ ਵਿਚਾਲੇ ਕਈ ਪ੍ਰੋਜੈਕਟ ਲੋਕ ਛੱਡ ਜਾਂਦੇ ਆ, ਉਹ ਜ਼ਿੰਦਗੀ 'ਚ ਉਹਨਾਂ ਦੇ ਫਿਰ ਸਾਰੇ ਪ੍ਰੋਜੈਕਟ ਅਧੂਰੇ ਰਹਿ ਜਾਂਦੇ ਆ। ਅਸੀਂ ਛੋਟੇ ਛੋਟੇ ਕੰਮਾਂ ਤੋਂ ਸਾਡੇ ਵੱਡੇ ਕੰਮ ਸਿੱਖਦੇ ਹਾਂ। ਇਹ ਤਾਂ ਛੋਟੇ ਲੈਵਲ ਦੇ ਤੁਹਾਨੂੰ ਮੈਂ ਦਿਖਾ ਰਹੀ ਹਾਂ, ਬੱਚਿਆਂ ਦੇ ਲੈਵਲ ਦਾ, ਅਤੇ ਵੱਡੇ ਆ ਜਿਹੜੇ ਹੈਗੇ ਉਹ ਵੱਡੇ ਵੱਡੇ ਪ੍ਰੋਜੈਕਟ ਹੁੰਦੇ ਆ, ਵੱਡੇ ਡਰਾਇੰਗ ਆ, ਵੱਡੇ ਡਿਜ਼ਾਈਨ ਹੈ। ਮੈਂ ਦੇਖਿਆ ਸੀ ਇੱਕ ਆਰਟ ਗੈਲਰੀ ਬਣੀ ਹੋਈ ਹੈ ਚੰਡੀਗੜ੍ਹ ਦੇ ਵਿੱਚ, ਉਹਦੇ ਵਿੱਚ ਪੂਰਾ ਉਹਨਾਂ ਨੇ ਬਹੁਤ ਵੱਡੇ ਲੈਵਲ ਦੇ ਉੱਤੇ ਕੰਮ ਕੀਤਾ ਹੋਇਆ ਅਤੇ ਇਹ ਇੱਕ ਅਰਨਿੰਗ ਦਾ ਜ਼ਰੀਆ ਵੀ ਹੈਗਾ। ਆਹ ਦੇਖੋ, ਹੁਣ ਮੈਂ ਫੁੱਲਦਾਨ ਤਾਂ ਬਣਾ ਲਿਆ, ਪਿੱਛੇ ਮੇਰੀ ਤੁਸੀਂ ਡਰਾਇੰਗ ਵੀ ਦੇਖ ਸਕਦੇ ਹੋ ਜਿਹੜੀਆਂ ਮੈਂ ਪਿਛਲੇ ਦਿਨਾਂ ਦੇ ਵਿੱਚ ਬਣਾਈਆਂ ਹੋਈਆਂ। ਇਹ ਮੈਂ ਆਪਦੀ ਦੀਵਾਰ 'ਤੇ ਲਗਾਤੀਆਂ ਸੀਗੀਆਂ ਅਤੇ ਉਹ ਸਾਰੀਆਂ ਡਰਾਇੰਗ ਬੁੱਕ 'ਚ ਬਣਾਈਆਂ। ਇੱਕ ਮੇਰੇ ਨਾਲ ਮੇਰੇ ਕੋਲ ਇੱਕ ਬੱਚਾ ਆਉਂਦਾ ਹੁੰਦਾ, ਉਹਦੀ ਇਹ ਡਰਾਇੰਗ ਬੁੱਕ ਲਈ ਹੈ ਮੈਂ ਅਤੇ ਉਹਦੇ ਤੋਂ ਡਿਜ਼ਾਇਨ ਤਿਆਰ ਕੀਤੇ ਹੈ। ਤੁਸੀਂ ਉਹ ਬੱਚੇ ਦੀ, ਛੋਟੇ ਜਿਹੇ ਬੱਚੇ ਦੀ ਬੁੱਕ ਤੁਸੀਂ ਦੇਖ ਸਕਦੇ ਹੋ, ਉਹਦੇ ਤੋਂ ਡਿਜ਼ਾਇਨ ਲਏ ਆ ਮੈਂ। ਅੱਜ ਜਿਹੜਾ ਡਿਜ਼ਾਇਨ ਬਣਾਇਆ ਉਹ ਇੱਕ ਬੱਚਾ ਹੈ ਅਤੇ ਇੱਕ ਫੁੱਲਦਾਨ ਦਾ ਬਣਾਇਆ ਹੋਇਆ ਗਮਲੇ ਦੇ ਵਿੱਚ ਇੱਕ, ਹੈ ਨਾ। ਅਤੇ ਇਹ ਤੁਸੀਂ ਮੇਰਾ ਡਿਜ਼ਾਇਨ ਕੰਪਲੀਟ ਹੋ ਗਿਆ। ਦੇਖੋ ਤੁਸੀਂ ਸਾਈਡ 'ਤੇ ਮੈਂ ਤੁਹਾਨੂੰ ਡਿਜ਼ਾਇਨ ਵੀ ਦਿਖਾ ਰਹੀ ਹਾਂ। ਅਤੇ ਜੇ ਤੁਸੀਂ ਹੋਰ ਇੱਦੂ ਵੱਡੇ ਕੰਪਲੀਕੇਟਡ ਡਿਜ਼ਾਇਨ ਬਣਾਉਣਾ ਚਾਹੁੰਦੇ ਹੋ, ਉਹਦੇ ਵਾਸਤੇ ਜ਼ਿਆਦਾ ਧਿਆਨ, ਜ਼ਿਆਦਾ ਪੇਸ਼ੈਂਸ ਦੀ ਲੋੜ ਹੈਗੀ ਹੈ। ਅਤੇ ਡਿਜ਼ਾਇਨ ਮੇਰੇ ਕੋਲ ਹਾਲੇ ਫਿਲਹਾਲ ਅਵੇਲੇਬਲ ਨਹੀਂ ਹੈਗੇ, ਨਹੀਂ ਮੈਂ ਤੁਹਾਨੂੰ ਬਣਾ ਕੇ ਦਿਖਾ ਦਿੰਦੀ। ਪਹਿਲਾਂ ਮੈਂ ਜਿਹੜੇ ਬਣਾਏ ਸੀ ਡਿਜ਼ਾਇਨ, ਉਹ ਅੱਜ ਕੱਲ੍ਹ ਮੇਰੇ ਕੋਲ ਨਹੀਂ ਹੈਗੇ, ਉਹ ਕੋਈ ਮੇਰੇ ਤੋਂ ਲੈ ਗਿਆ ਸੀ। ਅਤੇ ਕੋਈ ਨਾ, ਮੈਂ ਕੋਸ਼ਿਸ਼ ਕਰਦੀ ਹਾਂ ਮੇਰੇ ਕੋਲ ਹੋਰ ਜੇ ਡਿਜ਼ਾਇਨ ਆ ਵੀ ਗਏ ਤਾਂ। ਮੇਰੀ ਵੀਡੀਓ ਨੂੰ ਤੁਸੀਂ ਪਸੰਦ ਕਰਦੇ ਹੋ ਤਾਂ ਇਹ ਮੈਨੂੰ ਦੱਸਣਾ ਕਿ ਇਸ ਤਰ੍ਹਾਂ ਦੇ ਡਿਜ਼ਾਇਨ ਤੁਹਾਨੂੰ ਮੈਂ ਸਿਖਾਵਾਂ। ਵਰਕਸ਼ਾਪ ਵੀ ਲਗਾ ਸਕਦੀ ਹਾਂ। ਇਕੱਲੀ ਇਕੱਲੀ ਚੀਜ਼ ਡਿਟੇਲਿੰਗ 'ਚ ਦੱਸੀ ਜਾਂਦੀ ਹੈ ਇੱਥੇ ਪੁੱਤ, ਫਿਰ ਵੀਡੀਓ ਜ਼ਿਆਦਾ ਲੰਬੀ ਹੋ ਜਾਂਦੀ ਹੈ, ਤਾਂ ਕਰਕੇ ਮੈਂ ਜਿਹੜਾ ਹੈਗਾ ਇਹ ਸਪੀਡ ਇਹਦੀ ਤੇਜ਼ ਕਰਕੇ ਤੁਹਾਨੂੰ ਦਿਖਾਉਣੀ ਹੁੰਦੀ ਹੈ। ਅਤੇ ਮੇਰੇ ਡਿਜ਼ਾਇਨ ਨੂੰ ਕਾਪੀ ਕਰਨ ਵਾਸਤੇ ਵੀ ਤੁਸੀਂ ਮੈਨੂੰ ਕਹਿ ਸਕਦੇ ਹੋ, ਮੈਂ ਤੁਹਾਨੂੰ ਲਿੰਕ ਸ਼ੇਅਰ ਕਰ ਦੂੰਗੀ। ਅਤੇ ਅਗਲੇ ਵੀਡੀਓ ਨਾਲ ਫੇਰ ਮਿਲਦੇ ਹਾਂ, ਇਜਾਜ਼ਤ ਦਿਓ, ਧੰਨਵਾਦ।